ਪ੍ਰਭ ਨੂਰ ਆਪਦੇ ਮਾਮੇ ਨਾਲ ਸ਼ਰਾਰਤਾਂ ਕਰ ਰਿਹਾ ਤੇ ਸਾਰੇ ਬੈਠੇ ਆ। ਸ਼ਗਨ ਪੈਣ ਤੋਂ ਬਾਅਦ ਨਵਜੋਤ ਹੁਣੀ ਕੌਫੀ ਪੀ ਜਾਂਦੀਆਂ ਤੇ ਫ੍ਰੀ ਸੀਗੇ ਹੁਣ, ਅਸੀਂ ਕਿਹਾ ਚਲੋ ਵੀਡੀਓ ਬਣਾ ਲਈਏ। ਥੋੜ੍ਹੇ ਟਾਈਮ ਬਾਅਦ ਵਟਣੇ ਦੀ ਰਸਮ ਸ਼ੁਰੂ ਹੋਊਗੀ।
ਜੋਤ ਤੇ ਵਲੌਗ ਬਣਦਾ, ਜੋਤ ਮੇਨ ਆ ਇਹਦੇ ਵਿੱਚ।
ਵਟਣੇ ਦੀ ਰਸਮ ਸ਼ੁਰੂ ਹੋ ਗਈ ਆ। ਮੁੰਡੇ ਦੇ ਦਾਦਾ ਦਾਦੀ ਵਟਣਾ ਲਾ ਰਹੇ ਆ, ਹਲਦੀ ਲਾ ਰਹੇ ਆ ਮੁੰਡੇ ਦੇ, ਤੇ ਨਾਈ ਧੋਈ ਹੋ ਜੂਗੀ। ਉਹ ਤੋਂ ਬਾਅਦ ਨਾਈ ਧੋਈ ਹੋਣ ਤੋਂ ਬਾਅਦ ਮੁੰਡੇ ਦਾ ਮਾਮਾ, ਨਾਨਕੇ ਮੁੰਡੇ ਦੇ ਸ਼ਗਨ ਕਰ ਰਹੇ ਆ, ਛਾਪ ਪਾ ਰਹੇ ਆ ਮੁੰਡੇ ਨੂੰ। ਜੋ ਵੀ ਸ਼ਗਨ ਵਿਹਾਰ ਬਣਦਾ ਏ ਉਹ ਕਰ ਰਹੇ ਆ। ਸਰਵਾਲੇ ਨੂੰ ਤੇ ਮੁੰਡੇ ਨੂੰ ਸ਼ਗਨ ਪਾਇਆ ਜਾ ਰਿਹਾ ਤੇ ਦੂਜੇ ਪਾਸੇ ਡੀਜੇ ਚੱਲੀ ਜਾਂਦੇ ਆ। ਡੀਜੇ ਦੀ ਆਵਾਜ਼ ਆਪਾਂ ਮਿਊਟ ਕਰਤੀ ਆ ਤਾਂ ਜੋ ਆਪਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਫੇਸਬੁੱਕ ਦੁਆਰਾ, YouTube ਦੁਆਰਾ। ਆਪਾਂ ਖੜ੍ਹੇ ਹਾਂ, ਬੱਚੇ ਖੜ੍ਹੇ ਆ, ਇੰਜੋਏ ਕਰ ਰਹੇ ਆ। ਉਹ ਨਵਜੋਤ ਭੱਜੀ ਆਉਂਦੀ ਆਪਣੀ ਉੱਧਰੋਂ, ਬੱਚੇ ਖੇਡ ਰਹੇ ਆ। ਉਸ ਤੋਂ ਬਾਅਦ ਨਾਨਕਿਆਂ ਦੁਆਰਾ ਜਾਗੋ ਵਾਲੀ ਰਸਮ, ਜਾਗੋ ਚੱਕੀ ਆ ਨਾਨਕਿਆਂ ਨੇ ਤੇ ਕਾਫੀ ਲੇਟ ਹੋ ਗਏ ਤੇ ਇਸ ਕਰਕੇ ਜਾਗੋ ਘਰੇ ਘਰੇ ਹੀ ਕੱਢੀ ਜਾਊਗੀ ਤੇ ਹੋਰ ਘਰਾਂ 'ਚ ਨਹੀਂ ਲੈ ਕੇ ਜਾਂਦੇ। ਤੇ ਉਸ ਤੋਂ ਬਾਅਦ ਨਾਨਕਿਆਂ ਦਾ ਤੇ ਦਾਦਕਿਆਂ ਦਾ ਬੋਲੀਆਂ ਦੁਆਰਾ ਮੁਕਾਬਲਾ ਹੋਊਗਾ, ਉਹ ਤੁਹਾਨੂੰ ਦਿਖਾਉਂਦੇ ਆ।
ਤੇਰੀ ਨੂੰ ਚੱਕ ਕੇ ਲੈ ਗਏ, ਤੈਨੂੰ ਫਿਰਨ ਭਜਾਈ ਨੀ ਬੇਟੀ, ਚੁੱਪ ਕਰਕੇ ਮੁੜ ਬੋਲੀ ਨਾ ਪਾਈ ਨੀ ਬੇਟੀ, ਮੁੜ ਬੋਲੀ ਨਾ ਪਾਈ ਨੀ ਬੇਟੀ, ਚੁੱਪ ਕਰਕੇ ਮੁੜ ਬੋਲੀ ਨਾ। ਬੋਲੀਆਂ ਆਪ ਪਾਈਆਂ ਤੁਸੀਂ।
ਉਹ ਪਾੜਾ ਪੈ ਗਿਆ, ਪਾੜਾ ਪੈ ਗਿਆ।
ਨੀ ਭੁੱਲ ਗਈ ਬੋਲੀ ਦਾ ਹੁਣ ਲਾਜ ਬਣਾ ਨੀ ਪੂਛ
ਬਸ ਕਰ।
ਵਿਆਹੀ ਵੇ ਤੇ
ਤੋੜ ਕੇ ਰੱਖ।
ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂਛ ਹੁੰਦੀ ਅਸੀਂ ਜੱਟ ਨੀ ਮਰੱਬਿਆਂ ਵਾਲੇ।
ਬੋਲੀਆਂ ਤੋਂ ਬਾਅਦ ਫਿਰ ਡੀਜੇ ਚੱਲ ਪਏ ਆ ਅਤੇ ਉਸ ਤੋਂ ਬਾਅਦ ਆਪਾਂ ਵੀ ਥੋੜ੍ਹਾ ਬਹੁਤਾ ਇੰਜੋਏ ਕਰ ਲਿਆ। ਅਤੇ ਤੁਹਾਨੂੰ ਸਾਡੇ vlog ਕਿਸ ਤਰ੍ਹਾਂ ਲੱਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਤੇ ਇਸ ਤੋਂ ਬਾਅਦ vlog ਦੀ ਸਮਾਪਤੀ ਆ। ਧੰਨਵਾਦ ਜੀ।